ਮਾਨਸਾ ਵਿਖੇ ਪੁਲਿਸ ਅਤੇ ਪੱਲੇਦਾਰਾਂ ਵਿਚਾਲੇ ਹੋਈ ਜ਼ਬਰਦਸਤ ਧੱਕਾ ਮੁੱਕੀ। ਪੱਲੇਦਾਰਾਂ ਦੀਆਂ ਲੱਥੀਆਂ ਪੱਗਾਂ। ਪੱਲੇਦਾਰਾਂ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਕੀਤਾ ਗਿਆ ਰੋਸ ਪ੍ਰਦਰਸ਼ਨ।
ਪੰਜਾਬ ਸਰਕਾਰ ਮੁਰਦਾਬਾਦ, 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 ਫੂਡ ਮੰਤਰੀ ਮੁਰਦਾਬਾਦ।
ਪਿਛਲੇ ਸੱਤ ਮਹੀਨਿਆਂ ਤੋਂ ਲੈ ਕੇ ਧਰਨਾ ਚੱਲਿਆ ਆ ਰਿਹਾ ਹੈ। ਜਾਇਜ਼ ਮੰਗਾਂ ਨੇ, ਕੋਈ ਸਰਕਾਰ ਦੇ ਤੋਂ ਕੋਈ ਫਾਲਤੂ ਵਾਧਾ ਨਹੀਂ ਮੰਗਿਆ ਜਾਂਦਾ। ਜੋ ਜਾਇਜ਼ ਰੇਟ ਸਰਕਾਰ ਪਹਿਲਾਂ ਦੇ ਰਹੀ ਹੈ ਪੰਜਾਹ ਪਰਸੈਂਟ ਅਬੱਵ ਦੇ ਹਿਸਾਬ ਨਾਲ, ਸਾਨੂੰ ਇਹਨਾਂ ਨੇ ਲਾਰਾ ਲਾਇਆ ਚੋਣਾਂ ਦੇ ਵਿੱਚ, ਜਿਹੜੀਆਂ ਐਮਪੀ ਦੀਆਂ ਚੋਣਾਂ ਲੰਘ ਕੇ ਗਈਆਂ ਨੇ, ਕਿ ਜਿਹੜਾ ਤੁਹਾਡਾ ਰੇਟ ਹੈ ਐਸਓਆਰ ਦਾ, ਉਹ ਤੁਹਾਡੇ ਫਿਕਸ ਰੇਟਾਂ ਦੇ ਵਿੱਚ ਤੈਅ ਕਰਕੇ ਤੁਹਾਨੂੰ ਸਿੱਧਾ ਤੁਹਾਨੂੰ ਅਦਾਇਗੀ ਕਰਨੀ ਸ਼ੁਰੂ ਕਰ ਦਾਂਗੇ। ਤੁਹਾਡਾ ਕੰਮ ਕਰਿਆ ਪਿਆ ਹੈ, ਪਰ ਚੋਣਾਂ ਲੰਘਣ ਦੇ ਬਾਵਜੂਦ ਨਾਲ ਦੀ ਨਾਲ ਹੀ ਉਹੀ ਜਿਹੜੀ ਪੁਰਾਣੀ ਪਾਲਿਸੀ ਸੀ ਠੇਕੇਦਾਰਾਂ ਵਾਲੀ, ਉਹੀ ਚੱਕ ਕੇ ਸਰਕਾਰ ਨੇ ਸਾਡੇ ਉੱਤੇ ਥੋਪਤੀ। ਪਰ ਆ ਦੇਖੋ, ਨਾਲ ਨਾਲ ਜੇ ਮਜ਼ਦੂਰ ਪ੍ਰੋਟੈਸਟ ਕਰਦਾ ਹੈ ਤਾਂ ਪ੍ਰਸ਼ਾਸਨ ਵੱਲੋਂ ਉਹਨਾਂ ਦੀਆਂ ਪੱਗਾਂ ਵੀ ਲਾਹੀਆਂ ਜਾਂਦੀਆਂ ਨੇ, ਉਹਨਾਂ ਨਾਲ ਧੱਕਾ ਮੁੱਕੀ ਕੀਤਾ ਜਾਂਦਾ ਹੈ, ਗੱਲ ਨਹੀਂ ਸੁਣੀ ਜਾਂਦੀ ਕਿਸੇ ਵੀ ਪ੍ਰਕਾਰ ਦੀ।
ਮੰਗਾਂ ਤਾਂ ਸਾਡੀਆਂ ਦੋ ਹੀ ਮੰਗਾਂ ਨੇ ਜੀ ਸਾਡੀਆਂ। ਸਾਨੂੰ ਪ੍ਰਸ਼ਾਸਨ ਨੇ ਇਹ ਕਿਹਾ ਸੀ ਵੀ ਪੰਜਾਹ ਪਰਸੈਂਟ ਅਬੱਵ ਠੇਕੇਦਾਰੀ ਖਤਮ ਕਰਕੇ ਤੁਹਾਨੂੰ ਸਿੱਧਾ ਸਮਾ ਦਾਂਗੇ, ਤੁਹਾਡੇ ਨਾਲ ਸਿੱਧੇ ਐਗਰੀਮੈਂਟ ਕਰਾਂਗੇ। ਪੰਜਾਬ ਸਰਕਾਰ ਨੇ ਸਾਡੇ ਨਾਲ ਧੋਖਾ ਕਰਿਆ, ਸਾਨੂੰ ਇਹ ਪਾਲਿਸੀ ਕੱਢ ਕੇ ਠੇਕੇਦਾਰੀ ਦੇ ਰੂਪ 'ਚ ਲਿਆਤਾ। ਇਹ ਅਸੀਂ ਪਾਲਿਸੀ ਦਾ ਵਿਰੋਧ ਕਰਦੇ ਹਾਂ, ਜੱਸ ਕੇ ਵਿਰੋਧ ਕਰਾਂਗੇ। ਜੇ ਸਰਕਾਰ ਨੇ ਸਾਡੀ ਕੋਈ ਨਾ ਵੀ ਗੱਲ ਸੁਣੀ, ਐਦੂੰ ਵੀ ਤਿੱਖਾ ਸੰਘਰਸ਼ ਅਸੀਂ ਕਰਾਂਗੇ।
ਜਿਹੜਾ ਜੀ ਇਹ ਸਾਡਾ ਪਿਛਲੇ ਸੱਤ ਅੱਠ ਮਹੀਨਿਆਂ ਤੋਂ ਸੰਗਰੂਰ ਵਿਖੇ ਪੱਕਾ ਮੋਰਚਾ ਲਾਇਆ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਸਾਡੇ ਪਤਾ ਨਹੀਂ ਤਾਂ ਜਿਹੜੇ ਪੱਲੇਦਾਰ ਨੇ ਜਾਂ ਸਾਡੇ ਭਰਾ ਮਜ਼ਦੂਰ ਨੇ, ਉਹਨਾਂ ਚੋਂ ਮੁਸ਼ਕ ਮਾਰਦੀ ਆ ਮੁੱਖ ਮੰਤਰੀ ਸਾਹਿਬ ਨੂੰ। ਸਾਡੇ ਨਾਲ ਅੱਠ ਮਹੀਨਿਆਂ ਦੇ ਵਿੱਚ ਇੱਕ ਵੀ ਸਾਡੇ ਜ਼ਿੰਮੇਵਾਰਾਂ ਨਾਲ ਮੀਟਿੰਗ ਨਹੀਂ ਲੈਤੀ ਗਈ। ਪ੍ਰਸ਼ਾਸਨ ਕੰਨੀਓਂ, ਚੰਡੀਗੜ੍ਹ ਪ੍ਰਸ਼ਾਸਨ ਜਿਹੜੇ ਸਾਡੇ ਡਾਇਰੈਕਟਰ ਨੇ ਜਾਂ ਫੂਡ ਸੈਕਟਰੀ ਆ, ਉਹਨੇ ਮੀਟਿੰਗਾਂ 'ਚ ਸਾਡੇ ਸੱਤ ਮਹੀਨੇ ਲੰਘਾਤੇ। ਕਹਿਣ ਲੱਗਿਆ ਜੀ ਮੁੱਖ ਮੰਤਰੀ ਸਾਹਿਬ ਚੋਣਾਂ 'ਚ ਬਿਜੀ ਨੇ, ਤੁਹਾਡਾ ਪੱਕਾ ਕੰਮ ਕਰਾ ਦਿਆਂਗੇ ਚੋਣਾਂ ਦੇ ਐਲਾਨ ਤੋਂ ਬਾਅਦ, ਮਤਲਬ ਜਦੋਂ ਤੁਹਾਡਾ ਕੋਡ ਆਫ ਕੰਡਕਟ ਖਤਮ ਹੋ ਗਿਆ। ਪਰੰਤੂ ਪਿਛਲੇ ਦਿਨਾਂ ਦੇ ਵਿੱਚ ਸਾਡੇ ਜਿਹੜੇ ਜ਼ਿੰਮੇਵਾਰ ਸਾਥੀਆਂ ਨਾਲ ਪੰਜਾਬ ਦੇ ਫੂਡ ਮਿਨਿਸਟਰੀ ਮਿਨਿਸਟਰ ਆ ਜਿਹੜਾ, ਉਹ ਸਾਡਾ ਮੇਰਾ ਖਿਆਲ ਹੈ ਐਸਸੀ ਭਾਈਚਾਰੇ ਚੋਂ ਆ। ਉਹ ਸਾਡੇ ਪਤਾ ਜੀ ਆਗੂਆਂ ਨੂੰ ਕੀ ਕਹਿੰਦਾ? ਕਹਿੰਦਾ ਮੈਂ ਤਾਂ ਤੁਹਾਨੂੰ ਪੱਲੇਦਾਰਾਂ ਨੂੰ ਜਾਣਦੇ ਨਹੀਂ ਵੀ ਕਿਹੜੇ ਮਜ਼ਦੂਰ ਹੋ ਤੁਸੀਂ। ਅੱਜ ਅਸੀਂ ਉਹਨੂੰ ਦੱਸ ਦੇਣ ਵਾਸਤੇ ਇਹ ਪੂਰੇ ਪੰਜਾਬ ਦੇ ਵਿੱਚ ਸਾਡਾ ਇੱਕ ਮਈ ਰੋਸ, ਇੱਕ ਦਿਨ ਦਾ ਰੋਸ ਧਰਨਾ ਸੀਗਾ। ਤੇ ਜੇਕਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਸਾਡੇ ਉਹ ਸੰਗਰੂਰ ਧਰਨੇ ਦੀ ਜਿਹੜੀ ਉੱਥੇ ਟੀਮ ਹੈ, ਉਹਦੇ ਨਾਲ ਮੀਟਿੰਗ ਕਰਕੇ ਸਾਡੇ ਜਿਹੜੀਆਂ ਸਮੱਸਿਆਵਾਂ ਨੇ ਉਹ ਹੱਲ ਨਾ ਕੀਤੀਆਂ। ਪਾਲਿਸੀ ਦੀ ਗੱਲ ਮੈਂ ਤੁਹਾਨੂੰ ਦੱਸ ਦੇਵਾਂ, ਪੰਜਾਬ ਸਰਕਾਰ ਵੱਲੋਂ ਦੋ ਦਿਨ ਚੌਦਾਂ ਤਰੀਕ ਨੂੰ ਪੰਜਾਬ ਦੇ ਚੌਦਾਂ ਠੇਕੇਦਾਰ ਨੇ ਕੁੱਲ, ਜਿਨ੍ਹਾਂ ਨਾਲ ਕਟਾਰੂ ਚੱਕ ਨੇ ਚਾਲੀ ਕਰੋੜ ਦੇ ਵਿੱਚ ਸੌਦਾ ਕਰਕੇ ਸਾਡੇ ਨਾਲ ਜਿਹੜਾ ਵਾਅਦਾ ਕੀਤਾ ਸੀ ਉਹ ਮੁੱਕਰਨ ਦਾ ਸਬੂਤ ਦਿੱਤਾ। ਉਹਦਾ ਕਾਰਨ ਇਹ ਆ, ਪਹਿਲਾਂ ਸਾਨੂੰ ਅੱਠ ਮਹੀਨੇ ਲਾਰਿਆਂ 'ਚ ਰੱਖਿਆ, ਦੋ ਦਿਨਾਂ 'ਚ ਤਿੰਨ ਦਿਨਾਂ 'ਚ ਪਤਾ ਨਹੀਂ ਕੀ ਠੇਕੇਦਾਰਾਂ ਨੇ ਸੰਘਾਤਾ। ਸਾਨੂੰ ਤਾਂ ਇਹ ਪਤਾ ਲੱਗਿਆ ਵੀ ਚਾਲੀ ਕਰੋੜ ਰੁਪਇਆ ਲੈ ਕੇ ਉਹ ਠੇਕੇਦਾਰਾਂ ਨਾਲ ਸਮਝੌਤਾ ਕਰ ਗਿਆ ਕਿ ਤੁਸੀਂ ਇਹ ਉੱਚੇ ਰੇਟਾਂ ਤੇ ਕੰਮ ਕਰੋ, ਤੁਹਾਨੂੰ ਕੋਈ ਨਹੀਂ ਹਿਲਾ ਸਕਦਾ। ਅਸੀਂ ਪੰਜਾਬ ਦੇ ਮੁੱਖ ਮੰਤਰੀ ਤੇ ਕਟਾਰੂ ਚੱਕ ਨੂੰ ਦੱਸ ਦੇਣਾ ਚਾਹੁੰਦੇ ਹਾਂ, ਅਸੀਂ ਜਦੋਂ ਪੰਜਾਹ ਕਿਲੋ ਦਾ ਗੱਟਾ ਲੈ ਕੇ ਅੜਤਾਲੀ ਤਾਪਮਾਨ 'ਚ ਪੂਰੇ ਪੰਜਾਬ ਦੇ ਵਿੱਚ ਅਨਾਜ ਭੇਜ ਸਕਦੇ ਹਾਂ, ਤਾਂ ਇਹ ਮੰਤਰੀ ਜਾਂ ਮੁੱਖ ਮੰਤਰੀ ਸਾਡੇ ਮੂਹਰੇ ਕੋਈ ਚੀਜ਼ ਨਹੀਂ। ਅਸੀਂ ਇਹਨੂੰ ਆਉਣ ਵਾਲੇ ਸਮੇਂ 'ਚ ਦੱਸਾਂਗੇ ਕਿ ਅਸੀਂ ਮਜ਼ਦੂਰ ਕੀ ਚੀਜ਼ ਆ।
ਸੱਤ ਮਹੀਨੇ ਸਾਨੂੰ ਧਰਨੇ ਤੇ ਬੈਠਿਆਂ ਨੂੰ ਸੰਗਰੂਰ ਹੋ ਗਿਆ ਜੀ। ਪੰਜਾਬ ਸਰਕਾਰ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ, ਕਿਉਂਕਿ ਸਾਡੀ ਤਾਂ ਇੱਕੋ ਇੱਕ ਮੰਗ ਸੀ ਵੀ ਜੋ ਕੇਂਦਰ ਸਰਕਾਰ ਦੇ ਰਿਹਾ ਹੈ, ਉਹ ਸਿੱਧਾ ਠੇਕੇਦਾਰ ਨੂੰ ਸਾਈਡ ਤੇ ਕਰਕੇ ਉਹ ਸਿੱਧੀ ਜਿਹੜੀ ਪੰਜਾਹ ਪਰਸੈਂਟ ਨਾਲ ਬੱਬ ਦੇ ਨਾਲ ਰੇਟ ਬੰਦ ਨੇ, ਸਾਨੂੰ ਫਿਕਸ ਕਰਕੇ ਮਜ਼ਦੂਰਾਂ ਦੇ ਖਾਤੇ ਪਾਏ ਜਾਣ। ਪਰ ਸੱਤ ਮਹੀਨੇ ਹੋ ਗਏ, ਨਾ ਤਾਂ ਅਜੇ ਤੱਕ ਸਾਨੂੰ ਮੁੱਖ ਮੰਤਰੀ ਮਿਲਿਆ, ਨਾ ਕਟਾਰੂ ਚੱਕ ਨੇ ਕੋਈ ਸਾਡੇ ਨਾਲ ਜਿਹੜਾ ਵਾਅਦਾ ਕੀਤਾ ਸੀਗਾ ਪੂਰਾ ਕਰਿਆ। ਕਿਉਂਕਿ ਬਾਈ ਤੋਂ ਇਲੈਕਸ਼ਨਾਂ ਤੋਂ ਪਹਿਲੇ ਸੰਗਰੂਰ ਦੀ ਧਰਤੀ ਤੇ ਭਗਵੰਤ ਮਾਨ ਨੇ ਆਪ ਕਿਹਾ ਸੀ ਕਿ ਸਾਡੀ ਆਮ ਆਦਮੀ ਪਾਰਟੀ ਸਰਕਾਰ ਬਣਾਓ, ਸਾਰਾ ਠੇਕੇਦਾਰ ਸਿਸਟਮ ਖਤਮ ਕਰ ਦਿਆਂਗੇ। ਪਰ ਠੇਕੇਦਾਰ ਸਿਸਟਮ ਤੇ ਖਤਮ ਕੀ ਕਰਨਾ ਸੀ, ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਮਜ਼ਦੂਰ ਪ੍ਰਤੀ ਇੱਕ ਸ਼ਬਦ ਵੀ ਜੇ ਉਹਨਾਂ ਬੋਲਿਆ ਹੋਵੇ। ਸਾਡੇ ਅੰਦਰ ਰੋਸ ਸੀਗਾ ਵੀ ਸਾਡੀਆਂ ਮੰਗਾਂ ਕਿਉਂ ਨਹੀਂ ਮੰਨੀਆਂ ਜਾ ਰਹੀਆਂ। ਜਿਹੜੀ ਕੇਂਦਰ ਨੇ ਪੰਜਾਬ ਸਰਕਾਰ ਨੇ ਇੱਕ ਨਵੀਂ ਪਾਲਿਸੀ ਲਾਗੂ ਕੀਤੀ ਹੈ, ਉਹਦਾ ਅਸੀਂ ਕੱਲ ਉਹ ਪ- ਜਿਹੜੀ ਪ- ਪਾਲਿਸੀ ਦਾ ਅਸੀਂ ਡਟ ਕੇ ਵਿਰੋਧ ਕੀਤਾ ਹੈ। ਉਹ ਪਾਲਿਸੀ ਸਾਡੀ ਵੀ ਹੈ। ਅੱਜ ਜਿਹੜੀ ਸਾਡੀਆਂ ਸਾਰੇ ਪੰਜਾਬ ਦੇ ਜ਼ਿਲ੍ਹਾ ਪੱਧਰੀ ਰੈਲੀਆਂ ਹੋ ਰਹੀਆਂ, ਸਾਡੇ ਅੰਦਰ ਰੋਸ ਸੀ, ਗੁੱਸਾ ਸੀ, ਤਾਂ ਹੀ ਅਸੀਂ ਡੀਸੀ ਦਫ਼ਤਰ ਅੱਗੇ ਘੇਰਨ ਲੱਗੇ ਸੀ। ਪਰ ਚਲੋ ਚਲੋ ਪ੍ਰਸ਼ਾਸਨ ਨਾਲ ਤਾਂ ਧੱਕਾ ਮੁੱਕੀ ਹੁੰਦੀ ਰਹਿੰਦੀ, ਕੋਈ ਗੱਲ ਨਹੀਂ, ਇਹ ਸਾਡੇ ਆਪਦੇ ਹੀ ਨੇ ਅਫਸਰਸ਼ਾਹੀ, ਪਰ ਡੀਸੀ ਨੂੰ ਸਾਡਾ ਮੰਗ ਪੱਤਰ ਲੈ ਕੇ ਜਾਣਾ ਚਾਹੀਦਾ ਜੀ।